ਮੋਹਾਲੀ ਪੁਲਿਸ ਨੇ ਸਾਬਕਾ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਸੰਸਦ ਮੈਂਬਰ ਧਰਮਵੀਰ ਗਾਂਧੀ ਨੇ ਇਸ ਗ੍ਰਿਫਤਾਰੀ ਬਾਰੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਗ੍ਰਿਫਤਾਰੀ ਤੇ ਸਵਾਲ ਖੜ੍ਹੇ ਕੀਤੇ ਤੇ ਮਾਲਵਿੰਦਰ ਸਿੰਘ ਮਾਲੀ ਨੂੰ ਜਲਦ ਤੋਂ ਜਲਦ ਰਿਹਾ ਕਰਨ ਲਈ ਕਿਹਾ। ਪਟਿਆਲਾ ਦੇ ਸੰਸਦ ਮੈਂਬਰ ਨੇ ਪੰਜਾਬ ਸਰਕਾਰ ਨੂੰ ਅਜਿਹੇ ਗੈਰ ਜਮਹੂਰੀ ਤੇ ਜ਼ਬਰਦਸਤੀ ਕਦਮਾਂ ਤੋਂ ਗੁਰੇਜ਼ ਕਰਨ ਅਤੇ ਸੂਬੇ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਵੱਲ ਧਿਆਨ ਦੇਣ ਦੀ ਚੇਤਾਵਨੀ ਦਿੱਤੀ ਹੈ। ਜ਼ਿਕਰੇ ਖਾਸ ਹੈ ਕਿ ਇਸ ਤੋਂ ਪਹਿਲਾਂ ਮਾਲਵਿੰਦਰ ਸਿੰਘ ਮਾਲੀ ਨੇ ਆਪਣੀ Facebook ਪੋਸਟ ਵਿੱਚ ਜੰਮੂ ਕਸ਼ਮੀਰ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਸੀ। ਇਸ ਪੋਸਟ ਵਿੱਚ ਉਹਨਾਂ ਨੇ ਜੰਮੂ ਕਸ਼ਮੀਰ ਨੂੰ ਵੱਖਰਾ ਦੇਸ਼ ਦੱਸਿਆ ਸੀ। ਮਾਲੀ ਨੇ ਕਿਹਾ ਸੀ ਕਸ਼ਮੀਰ ਨੂੰ ਆਜ਼ਾਦ ਕਰ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਸ਼ਮੀਰ ਨੂੰ ਪਾਕਿਸਤਾਨ ਤੇ ਭਾਰਤ ਦਾ ਨਾਜਾਇਜ਼ ਕਬਜ਼ਾ ਦੱਸਿਆ। ਮਾਲੀ ਨੇ ਕਾਲਜ 'ਚ ਵਿਦਿਆਰਥੀ ਆਗੂ ਵਜੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ ਤੇ ਉਹ 1980 'ਚ ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਰਹੇ। 1993 'ਚ ਮਾਲੀ ਨੂੰ ਉਹਨਾਂ ਦੀ ਭੜਕਾਊ ਲਿਖਤਾਂ ਲਈ ਰਾਸ਼ਟਰੀ ਸੁਰੱਖਿਆ ਐਕਟ ਅਤੇ ਟਾਡਾ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਹਾਈ ਕੋਰਟ ਦੇ ਹੁਕਮ ਤੋਂ ਡੇਢ ਮਹੀਨੇ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। 2016 'ਚ ਮਾਲੀ ਪੰਜਾਬ ਸਰਕਾਰ ਦੇ ਇੱਕ ਸਕੂਲ 'ਚ ਅਧਿਆਪਕ ਦੇ ਤੌਰ ਤੇ ਰਿਟਾਇਰ ਹੋਏ ਸਨ। ਸੋ ਦੱਸ ਦਈਏ ਕਿ ਮੋਹਾਲੀ ਪੁਲਿਸ ਨੇ ਸਾਬਕਾ ਮੰਤਰੀ ਤੇ ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਰਹਿ ਚੁੱਕੇ ਮਾਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ।
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ।
ਇਹਨਾਂ ਦੇ ਪਿੰਡ ਤੋਂ।
ਬਾਈ ਜੀ, ਇੱਧਰ ਇੱਧਰ ਸਰ ਆਓ, ਸਰ ਤੁਸੀਂ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਕੋਈ ਨਹੀਂ ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ। ਮੈਂ ਬੈਠ ਗਿਆ ਨਾ, ਮੈਂ ਠੀਕ ਆ, ਮੈਂ ਇੱਥੇ ਬੈਠਣਾ।
ਤੁਹਾਨੂੰ ਬੇਨਤੀ ਕੀਤੀ ਬੇਨਤੀ ਕੀਤੀ ਆ, ਹੁਕਮ ਨਹੀਂ ਕੀਤਾ।
ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ। ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਮੈਂ ਬੈਠ ਗਿਆ ਵੀਰ ਜੀ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰ ਦੀ ਵਰਦੀ ਪਾਈ ਹੋਈ ਹੈ ਜੀ।
ਯੂਨੀਫਾਰਮ ਪਾਈ ਹੋਈ
ਨਾ, ਕਿੱਥੇ ਹੋ?
ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ, ਵਰਦੀ ਤਾਂ ਮੈਂ ਵੀ ਪਾ ਲੂੰ। ਤੁਸੀਂ ਤੁਹਾਡੀ ਪੋਸਟ ਕਿੱਥੇ ਆ?
ਜੀ ਫਿਰ। ਤੁਸੀਂ ਪਾ ਲਓ ਜੀ ਫਿਰ।
ਨਾ, ਤੁਹਾਡਾ ਨਾਂ ਕੀ ਆ, ਪੋਸਟ ਕੀ ਆ?
ਨਾਮ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ।
ਪੋਸਟਿੰਗ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਨਾ, ਤੁਸੀਂ ਕਿਉਂ ਨਹੀਂ ਦੱਸਦੇ? ਓਕੇ।
ਠੀਕ ਹੈ ਜੀ, ਹਾਂਜੀ, ਬਾਕੀ
ਚੱਲੀਏ ਜੀ ਹੁਣ ਆਪਾਂ।
ਕਿੱਥੇ?
ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਬਾਈ ਜੀ,
FIR ਦਰਜ ਹੋ ਗਈ ਤੁਹਾਡੇ ਅਗੇਂਸਟ।
ਓਕੇ।
ਉਹਦੇ ਅਗੇਂਸਟ ਕਰਨਾ।
ਓਕੇ, ਇਨਵੈਸਟੀਗੇਸ਼ਨ ਹੋ ਗਈ।
ਸਾਡੇ ਨਾਲ ਦੇਖੋ।
ਬਾਈ ਜੀ।
ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ। ਤੁਹਾਡੇ ਨਾਲ ਸਰ ਅਸੀਂ ਰਿਸਪੈਕਟ
ਮੇਰੀ ਗੱਲ ਸੁਣੋ।
ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ।
ਰਾ ਤੁਸੀਂ ਮੈਨੂੰ ਅਰੈਸਟ ਕਰਨ ਨੂੰ?
ਪਹਿਲਾਂ ਮੈਂ ਜੋ ਕਹਿ ਰਿਹਾ। ਹਾਂ ਹਾਂ, ਬਿਲਕੁਲ ਆਏ ਹਾਂ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ।
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ।
ਹਾਂ।
ਨਹੀਂ, ਦਿਖਾਓ ਨਾ, ਵਾਰੰਟ ਦਿਖਾਓ।
ਦੱਸ ਦੋ।
ਮੈਂ ਕਿਹਾ ਵਾਰੰਟ ਦੀ, FIR ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ, ਵਾਰੰਟ ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
FIR, ਜਿਹੜੀ FIR ਹੁੰਦੀ ਨਾ, ਉਹਦੇ ਵਿੱਚ FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ, ਓਪਨ ਵੈਲ ਮਾਰ ਕੇ ਆਏ ਹਾਂ।
ਨਾ, ਨਾ, ਨਾ। ਨਹੀਂ, ਦੇਖੋ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ।
ਤੁਸੀਂ ਬਾਈ ਜੀ, ਨਾ ਚੱਲੂ, ਮੈਂ ਭੱਜਦਾ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਚਲੋ।
ਪਹਿਲੀ ਗੱਲ
ਅੰਦਰ ਰੁਕ ਜਾ ਯਾਰ, ਵੇਟ ਕਰੋ।
ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਕੋਈ ਗੱਲ ਨਹੀਂ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ। ਦਿਖਾਓ।
ਤੁਹਾਡਾ ਵਕੀਲ ਦੱਸ ਦੇਵੇ।
ਨਹੀਂ, ਵਕੀਲ ਨਹੀਂ।
ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ।
ਨਾ, ਤੁਹਾਡੇ ਕੋਲ ਪਾਵਰ ਆ।
FIR ਦੇ ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ।
ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ।
FIR ਦੇ ਬਿਹਾਫ ਸਾਡੇ ਕੋਲ
ਮੰਨਦਾ ਤੁਹਾਡੇ ਕੋਲੇ ਪਾਵਰ ਆ।
ਹਾਂ।
ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਤੁਹਾਡੇ ਵੀਡੀਓ 'ਚ ਕਹਿ ਰਿਹਾ, ਮੈਂ FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਬਾਈ ਜੀ, ਅਰੈਸਟ ਕਰ ਸਕਦੇ ਹੋ।
ਮੈਂ ਆਪ ਤੁਹਾਨੂੰ
FIR ਕੀ ਆ ਬਾਈ ਜੀ?
ਆਇਡੈਂਟੀਟੀ ਦੇ ਇੱਕ ਬੰਦੇ ਨੂੰ ਗੱਲ ਕਰੋ, ਕੋਈ ਗੱਲ ਨਹੀਂ।
FIR ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ।
ਬਾਈ ਜੀ, ਮੈਂ ਮੈਂ ਤੁਹਾਨੂੰ ਇਹ ਦੱਸਦਾ।
ਬਸ ਚਲੋ ਬਾਈ ਜੀ ਹੁਣ। ਮੈਂ ਜੋ ਕਹਿ ਰਿਹਾ, ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ। IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR ਲਾਉਣੀ।
ਨਾ, ਕੀ FIR ਕੀ ਆ?
ਉਹ ਮੈਂ ਕਹਿ ਰਿਹਾ ਤੁਹਾਨੂੰ ਜੀ।
ਨਹੀਂ, ਦੱਸੋ ਤਾਂ ਸਹੀ ਬਾਈ ਜੀ।
67 IT act ਦੇ ਤਹਿਤ FIR।
ਬਾਈ ਜੀ, ਮੈਂ ਚੱਲਦਾ।
67 ਸੁਣੋ, 67।
ਬਾਈ ਜੀ, ਮੈਂ
ਸੁਣ ਲਓ, ਮੇਰੀ ਗੱਲ ਸੁਣ ਲਓ। ਸੁਣ ਲਓ। ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ।
ਦੇਖੋ, ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਇਹ ਪੁੱਛਦਾ।
ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ।
ਬਾਈ ਜੀ, ਗੱਲ ਤਾਂ ਸੁਣ ਲਓ।
ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ।
67 IT city.
ਕੀ ਹੁੰਦਾ?
ਉਹ ਤੁਹਾਨੂੰ ਤੁਸੀਂ ਪੁੱਛੋ।
ਨਾ, ਤੁਸੀਂ
IT IT act ਦੇ ਅਧੀਨ ਦਰਜ ਹੋਈ ਹੈ।
ਦੱਸੋ ਤਾਂ ਸਹੀ।
ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ।
FIR ਦਾ ਵੇਰਵਾ ਦੱਸੋ ਨਾ।
ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ,
ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ। ਫੜੋ ਯਾਰ।
ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ
ਬੁਲਾ ਬਾਕੀ ਬੰਦੇ ਵੀ।
ਆਪ ਬਾਈ ਨੂੰ ਯਾਰ, ਐਡੀ ਕੀ ਗੱਲ ਆ?
ਭਾਈ ਜੀ, ਮੈਂ
ਯਾਰ, ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸਦੀ ਰਿਹਾ ਸਾਰਾ ਕੁਝ।
ਭਾਈ ਜੀ, ਮੈਂ ਪਹਿਲੀ
ਸਰਦਾਰ ਸਾਹਿਬ, ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ। ਠੀਕ ਹੈ, ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ।
ਹਾਂ, ਪੈਗ ਲਾਏ ਹੋਏ ਆ ਜੀ। ਅਸੀਂ
ਅਗਰ ਤੁਸੀਂ ਡਿਊਟੀ 'ਚ ਵਿਘਨ ਪਾਓਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਓਗੇ, ਮੈਂ ਇੱਥੇ ਹੁਣੇ ਇਸੇ ਟਾਈਮ
ਕੋਈ ਵਿਘਨ ਨਹੀਂ ਪਾਉਂਦਾ।
ਕੋਈ ਵਿਘਨ ਨਹੀਂ ਪਾਉਂਦੇ ਅਸੀਂ ਵਿਘਨ ਕਿਉਂ ਪਾਵਾਂਗੇ?
ਨਹੀਂ ਨਹੀਂ, ਪਾ ਰਹੇ ਤੁਸੀਂ, ਤੁਸੀਂ ਪਾ ਰਹੇ।
ਮੈਂ ਤੁਹਾਨੂੰ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ, ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ। ਤੁਹਾਨੂੰ ਮੰਦਰ ਚੰਗਾ ਬੋਲਿਆ?
ਬਸ ਫਿਰ ਚਲੋ।
ਹੁਣੇ ਭਾਈ ਜੀ, ਮੈਂ
ਯਾਰ, ਹੁਣ ਕੱਪੜੇ ਤਾਂ ਪਾ ਲੈਣ।
ਚਲੋ ਫਿਰ ਤੁਸੀਂ, ਕੋਈ ਗੱਲ ਨਹੀਂ।
ਮੈਨੂੰ ਕੋਈ ਤੁਹਾਡੇ ਨਾਲ ਕੋਈ ਰੌਲਾ ਨਹੀਂ।
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕੇ ਇੱਕ ਮਿੰਟ, ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ।
ਓਏ।
ਅੱਛਾ, ਮੇਰੀ ਗੱਲ ਸੁਣੋ।
ਇੱਕ ਮਿੰਟ ਰੁਕੋ।
ਮੇਰੀ ਗੱਲ ਸੁਣੋ।
ਤੁਸੀਂ ਗੱਲ ਕਹੀ ਆ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ।
ਨਾ, ਨਾ।
ਇੱਕ ਮਿੰਟ।
ਨਾ।
ਇੱਕ ਮਿੰਟ ਰੁਕੋ। ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਭਾਈ ਜੀ, ਤੁਸੀਂ ਮੇਰੀ ਗੱਲ
ਅਸੀਂ ਡਿਊਟੀ 'ਚ ਵਿਘਨ ਪਾਇਆ?
ਮਨਾ ਕੀਤਾ? ਪਾ ਰਹੇ ਤੁਸੀਂ, ਪਾ ਰਹੇ ਆ।
ਨਾ।
ਤੁਸੀਂ ਪਾ ਰਹੇ ਆ।
ਨਹੀਂ ਪਾ ਰਹੇ।
ਪਾ ਰਹੇ ਆ ਤੁਸੀਂ। ਇੱਕ ਬੰਦਾ ਸਾਨੂੰ ਕੁਐਸਚਨ ਕਰੇ।
ਨਾ, ਨਾ। ਤੁਸੀਂ ਮੈਨੂੰ
ਕੋਈ ਨਹੀਂ।
ਤੁਸੀਂ ਪਾ ਰਹੇ, ਕੋਈ ਨਹੀਂ। ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ ਪ੍ਰੋਬਲਮ
ਕੋਈ ਨਹੀਂ, ਫੇਰ ਕੀ ਹੋ ਗਿਆ?
ਤੁਸੀਂ ਮੈਨੂੰ ਇਹ ਦੱਸੋ, ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ, ਨਾ।
ਜਦੋਂ ਤੁਰਨਾ ਨਹੀਂ, ਉਹਨੂੰ ਕੀ ਕਹਿੰਦੇ ਆ? ਬਸ ਤੇ ਚਲੋ।
ਬਾਈ, ਮੇਰੀ ਦਵਾਈਆਂ ਨਹੀਂ।
ਮੈਂ ਕਿਹਾ ਮੇਰੀ ਗੱਲ
ਭਾਜੀ ਦੀ ਦਵਾਈਆਂ ਲੈ ਜਾਓ।
ਰਿਸਪੈਕਟਫੁਲੀ ਲੈ ਕੇ ਚੱਲੇ।